CIA ਸਟਾਫ ਬਠਿੰਡਾ ਪੁਲਿਸ ਦੀ ਗੁੰਡਾਗਰਦੀ ਨੇ ਇਮਾਨਦਾਰ ਪੁਲਿਸ ਅਫਸਰਾਂ ਦਾ ਵੀ ਸਿਰ ਕੀਤਾ ਨੀਵਾਂ। ਆਖਰ ਨਰਿੰਦਰ ਸਿੰਘ ਦਾ ਕੀ ਸੀ ਕਸੂਰ? ਕਿਉਂ ਉਤਾਰਿਆ ਉਸ ਨੂੰ ਮੌਤ ਦੀ ਘਾਟ? ਸਰੀਰ ਤੇ ਲੱਗੇ ਥਾਂ-ਥਾਂ ਕਰੰਟ ਦੇ ਨਿਸ਼ਾਨ ਦੱਸ ਰਹੇ ਨੇ ਆਪਣੇ ਆਪ ਵਿੱਚ ਗੁੰਡਾਗਰਦੀ ਦੀ ਕਹਾਣੀ। ਇਸ ਸਮੇਂ ਤੁਸੀਂ ਵੇਖ ਰਹੇ ਹੋ POSU-NAMA ਚੈਨਲ, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਇਹਨਾਂ ਦਿਨਾਂ ਦੇ ਵਿੱਚ CIA ਸਟਾਫ ਬਠਿੰਡਾ ਦੀ ਗੁੰਡਾਗਰਦੀ ਦੀਆਂ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਖਬਰਾਂ ਭਰੀਆਂ ਹੋਈਆਂ ਨੇ ਉਸ ਦੇ ਤਸ਼ੱਦਦ ਦੀਆਂ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਜਿਸ ਤਰ੍ਹਾਂ ਦੇ ਦੋਸ਼ ਲਾਏ ਨੇ ਪੁਲਿਸ ਵਾਲਿਆਂ ਦੇ ਉੱਪਰ, ਉਹ ਸੁਣ ਕੇ ਸੱਚਮੁੱਚ ਰੂਹ ਕੰਬ ਜਾਂਦੀ ਹੈ ਕਿ ਆਖਰ ਨਰਿੰਦਰ ਸਿੰਘ, ਜਿਸ ਦੀ ਉਮਰ 33 ਕੁ ਸਾਲ ਦੱਸੀ ਜਾ ਰਹੀ ਹੈ, ਉਸ ਦਾ ਕਸੂਰ ਕੀ ਸੀ? ਉਸ ਨੂੰ ਕਿਉਂ ਤਸ਼ੱਦਦ ਦਾ ਸ਼ਿਕਾਰ ਬਣਾਇਆ ਔਰ ਇੱਕ ਕਹਾਣੀ ਐਕਸੀਡੈਂਟ ਨੂੰ ਵੀ ਲੈ ਕੇ ਘੜੀ ਗਈ? ਆਖਰ ਗਗਨਦੀਪ ਸਿੰਘ ਨੇ ਅਜਿਹਾ ਕਿਉਂ ਕੀਤਾ? ਕਿ ਪੁਲਿਸ ਦਾ ਪ੍ਰੈਸ਼ਰ ਸੀ, ਡਰ ਸੀ, ਭੈ ਸੀ? ਇਸ ਸਾਰੇ ਵਿਸ਼ੇ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਦੋਸਤੋ, ਪੁਲਿਸ ਦੇ ਵਿੱਚ ਬਹੁਤ ਸਾਰੇ ਇਮਾਨਦਾਰ ਆਫੀਸਰ ਵੀ ਨੇ। POSU-NAMA ਚੈਨਲ ਹਮੇਸ਼ਾ ਉਹਨਾਂ ਦੀ ਇਮਾਨਦਾਰੀ ਨੂੰ ਸੈਲੂਟ ਕਰਦਾ ਹੈ ਔਰ ਕੁਝ ਅਜਿਹੇ ਪੁਲਿਸ ਆਫੀਸਰ ਨੇ ਜਿਨ੍ਹਾਂ ਦੀਆਂ ਅਕਸਰ ਚਰਚਾਵਾਂ ਜਿਹੜੀਆਂ ਨੇ ਉਹ ਅਖਬਾਰਾਂ ਦੀ ਸੁਰਖੀ ਬਣਦੀਆਂ ਨੇ ਔਰ ਚੈਨਲਾਂ ਦੀ ਹੈਡਲਾਈਨ ਬਣਦੀਆਂ ਨੇ। ਬਠਿੰਡਾ CIA ਸਟਾਫ ਦੇ ਉੱਪਰ ਇੰਨੇ ਗੰਭੀਰ ਜੋ ਦੋਸ਼ ਲੱਗ ਰਹੇ ਨੇ ਪਰਿਵਾਰਕ ਮੈਂਬਰਾਂ ਦੇ ਵੱਲੋਂ, ਉਹਨਾਂ ਦੋਸ਼ਾਂ ਦੀ ਕੀ ਸੱਚਾਈ ਹੈ, ਇਹ ਸਾਰੇ ਇੱਕ ਜਾਂਚ ਦਾ ਵਿਸ਼ਾ ਹੈ। ਹੁਣ ਦੇਖੋ, ਰਿਪੋਰਟ ਆਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਕੁਝ ਕਿਹਾ ਗਿਆ ਹੈ, ਲੇਕਿਨ ਜਿਹੜੀ ਕਹਾਣੀ ਘੜੀ ਜਾ ਰਹੀ ਸੀ ਉਹ ਕਿਸੇ ਹੋਰ ਤਰ੍ਹਾਂ ਦੀ ਸਕ੍ਰਿਪਟ ਸੀ। ਆਖਰ ਇੱਕ 4 ਮਿੰਟ ਦਾ ਵੀਡੀਓ ਵਾਇਰਲ ਹੁੰਦਾ ਹੈ, ਜਿਸ ਤੋਂ ਪਤਾ ਲੱਗਦਾ ਹੈ ਨਰਿੰਦਰ ਸਿੰਘ ਦੀ ਜ਼ਿੰਦਗੀ ਬਾਰੇ। ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਵਿੱਚ ਕੋਈ ਲੈਣ ਦੇਣ ਦਾ, ਪੈਸਿਆਂ ਦਾ ਲੈਣ ਦੇਣ ਸੀਗਾ, ਜੋ ਇਸ ਕਹਾਣੀ ਦਾ ਮੇਨ ਥੀਮ ਹੈ, ਔਰ ਉਸ ਦੇ ਵਿੱਚ ਕਿਤੇ ਨਾ ਕਿਤੇ ਗਗਨਦੀਪ ਸਿੰਘ ਤੇ ਨਰਿੰਦਰ ਸਿੰਘ ਦਾ ਨਾਮ ਆਇਆ। ਔਰ ਦੋਸਤੋ, ਵੱਡੀ ਗੱਲ ਇੱਥੇ ਇਹ ਹੈ ਕਿ ਗਗਨਦੀਪ ਸਿੰਘ, ਜਿਸ ਨੂੰ ਵੀ ਕਰੰਟ ਲਗਾਇਆ ਗਿਆ ਹੈ, ਉਸ ਦੇ ਸਿਰ ਦੇ ਵਿੱਚ ਔਰ ਪ੍ਰਾਈਵੇਟ ਪਾਰਟਸ ਦੇ ਵਿੱਚ ਕਰੰਟ ਲਗਾਇਆ ਗਿਆ ਹੈ। ਔਰ ਦੂਜੇ ਪਾਸੇ ਜਦੋਂ ਆਪਾਂ ਨਰਿੰਦਰ ਸਿੰਘ ਦੀ ਪਤਨੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਪਤੀ ਦੇ ਸਰੀਰ ਦੇ ਥਾਂ-ਥਾਂ ਕਰੰਟ ਲੱਗੇ ਹੋਏ ਨੇ, ਸਿਰ ਜ਼ਖਮ ਜਿਹੜੇ ਉਹ ਕਾਲੇ ਹੋਏ ਪਏ ਨੇ, ਜਿਹੜੀ ਕੁੱਟਮਾਰ ਕੀਤੀ ਹੈ ਉਹ ਨੀਲ ਦੇ ਨਿਸ਼ਾਨ ਜਿਹੜੇ ਸ਼ਰੇਆਮ ਨਜ਼ਰ ਆ ਰਹੇ ਨੇ। ਲੇਕਿਨ ਦੋਸ਼ ਲਗਾ ਰਹੀ ਨਰਿੰਦਰ ਸਿੰਘ ਦੀ ਪਤਨੀ ਕਹਿੰਦੀ ਹੈ ਕਿ ਜਿਸ ਤਰ੍ਹਾਂ ਇਹਨਾਂ ਲੋਕਾਂ ਨੇ ਮੇਰੇ ਪਤੀ ਦਾ ਹਾਲ ਕੀਤਾ ਹੈ, ਮੈਂ ਚਾਹੁੰਦੀ ਹਾਂ ਕਿ ਇਹਨਾਂ ਲੋਕਾਂ ਦਾ ਵੀ ਇਹੀ ਹਾਲ ਹੋਵੇ, ਇਹ ਲੋਕ ਵੀ ਇਸੇ ਤਰ੍ਹਾਂ ਹੀ, ਇਹਨਾਂ ਦੇ ਪਰਿਵਾਰਕ ਮੈਂਬਰ ਵੀ ਤੜਫਣ। ਦੋਸਤੋ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਹੀ ਇਹ ਘਟਨਾ ਸਾਹਮਣੇ ਆਈ, ਘਰ ਵਾਲਿਆਂ ਨੂੰ ਦੱਸਿਆ ਗਿਆ ਫੋਨ ਦੇ ਉੱਪਰ ਕਿ ਐਕਸੀਡੈਂਟ ਹੋ ਗਿਆ ਹੈ। ਉਹ ਘਰ ਵਾਲੇ ਪਤਾ ਕਰਨ ਵਾਸਤੇ ਆਉਂਦੇ ਨੇ ਔਰ ਜਦੋਂ ਆ ਕੇ ਵੇਖਦੇ ਨੇ ਤਾਂ ਉੱਥੇ ਕਹਾਣੀ ਕੁਝ ਹੋਰ ਹੀ ਹੋਈ ਹੋਈ ਹੁੰਦੀ ਹੈ। ਹੁਣ ਕਿੰਨੀ ਕੁ ਕਾਰਵਾਈ ਹੋਈ ਹੈ, ਇਸ ਪਰਿਵਾਰ ਨੂੰ ਮਾਨਯੋਗ ਅਦਾਲਤ ਦੇ ਉੱਪਰ ਭਰੋਸਾ ਹੈ, ਅਥਾਹ ਵਿਸ਼ਵਾਸ ਹੈ ਕਿ ਮਾਨਯੋਗ ਅਦਾਲਤ ਕਿਸ ਤਰ੍ਹਾਂ ਦੀ ਛਾਣਬੀਣ ਬਾਰੇ ਗੱਲਬਾਤ ਕਰੇਗੀ, ਕਿ ਉਹਨਾਂ ਲੋਕਾਂ ਦੇ ਉੱਪਰ, ਪੁਲਿਸ ਅਫਸਰਾਂ ਦੇ ਉੱਪਰ ਜਿਹੜੇ ਕਿ ਇਸ ਦੋਸ਼ ਦੇ ਵਿੱਚ ਆਉਂਦੇ ਨੇ, ਪੁਲਿਸ ਦੀ ਕਿੰਨੀ ਕੁ ਕਾਰਵਾਈ ਹੋਈ ਹੈ, ਕਿ ਉਹਨਾਂ ਦੇ ਉੱਪਰ ਬਣਦੀ ਹੋਈ FIR ਹੋ ਚੁੱਕੀ ਹੈ, ਕਰਨ ਜਾ ਰਹੇ ਨੇ, ਕਰ ਦਿੱਤੀ ਹੈ। ਇਸ ਸਾਰੇ ਤੋਂ ਬਾਅਦ ਹੁਣ ਮਾਨਯੋਗ ਅਦਾਲਤ ਦਾ ਕੀ ਰਿਐਕਸ਼ਨ ਹੋਵੇਗਾ, ਪਰਿਵਾਰਕ ਮੈਂਬਰਾਂ ਨੂੰ ਉਸ ਤੇ ਨਜ਼ਰ ਹੈ। ਲੇਕਿਨ ਦੋਸਤੋ, ਜਦੋਂ ਇੱਕ ਘਰ ਦਾ ਮੈਂਬਰ, ਇੱਕ ਉਹ ਮੈਂਬਰ ਜਿਹੜਾ ਬੱਚਿਆਂ ਦੇ ਭਵਿੱਖ ਵਾਸਤੇ ਆਈਲੈਟਸ ਕਰਵਾਉਂਦਾ ਸੀ, ਦੱਸਿਆ ਜਾ ਰਿਹਾ ਕਿ ਉਹ ਇੰਨਾ ਹੋਣਹਾਰ ਨਰਿੰਦਰ ਸਿੰਘ ਆਈਲੈਟਸ ਦੇ ਵਿੱਚ ਸੀ ਕਿ ਉਸ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਜ਼ਿਆਦਾ। ਔਰ ਕਈ ਪੁਲਿਸ ਅਫਸਰਾਂ ਦੇ ਬੱਚੇ ਵੀ ਨਰਿੰਦਰ ਸਿੰਘ ਨੇ ਪੜ੍ਹਾ ਪੜ੍ਹਾ ਕੇ, ਚੰਗੇ ਬੈਂਡ ਦਵਾ ਕੇ ਬਾਹਰ ਭੇਜਿਆ ਹੈ। ਔਰ ਦੋਸਤੋ, ਅਸਲ ਕਹਾਣੀ ਜਾਂਚ ਤੋਂ ਹੀ ਪਤਾ ਲੱਗੇਗੀ ਕਿ ਆਖਰਕਾਰ ਕਾਰਨ ਕੀ ਹੋ ਸਕਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।